ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਕਾਫੀ ਦੇਰ ਬਾਅਦ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਅੱਜ ਧਿਆਨ ਚ ਆ ਰਿਹਾ ਸੀ, ਤੁਸੀਂ ਨਾਮ ਸਿਮਰਨ ਵਿੱਚ ਬੈਠੇ ਜਿਹੜੇ ਆਏ ਹੋਏ ਸੀ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਪਦੇਸ਼ ਸ਼ੁਰੂ ਕੀਤਾ ਸੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸੱਚੇ ਪਾਤਸ਼ਾਹ ਹੁਕਮ ਕੀਤਾ ਸੀ, ਬਾਣੀ ਉਹ ਵੀ ਹੈ ਜਿਹੜੀ ਅਸੀਂ ਬੋਲਦੇ ਹਾਂ, ਪਰ ਜਿਹੜੀ ਗੁਰੂ ਦੀ ਬਾਣੀ ਹੈ, ਗੁਰੂ ਦੁਆਰਾ ਕਹੀ ਹੋਈ ਬਾਣੀ ਹੈ, ਜਾਂ ਜਿਸ ਬਾਣੀ ਨੂੰ, ਭਗਤਾਂ ਦੀ ਬਾਣੀ ਨੂੰ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਜਗ੍ਹਾ ਦਿੱਤੀ ਹੈ, ਉਹ ਬਾਣੀ ਵੱਡੀ ਹੈ, ਉਹ ਬਾਣੀ ਉੱਚੀ ਹੈ। ਉਹ ਬਾਣੀ ਕਿਸ ਕਰਕੇ ਉੱਚੀ ਹੈ? ਕਿਉਂਕਿ ਉਹ ਬਾਣੀ ਉਸ ਅਵਸਥਾ ਵਿੱਚ ਉਚਾਰੀ ਹੋਈ ਹੈ ਜਿੱਥੇ ਹੁਕਮ ਕਰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਕਿ ਜਿਸ ਅਵਸਥਾ ਵਿੱਚ ਉਹ ਬਚਨ ਕਰਦੇ ਨੇ, ਉੱਥੇ ਅਕਾਲ ਪੁਰਖ ਨਾਲ ਅਭੇਦ ਨੇ, ਅਕਾਲ ਪੁਰਖ ਨਾਲ ਕੋਈ ਫਰਕ ਨਹੀਂ ਉਹਨਾਂ ਦਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਹੁਕਮ ਕੀਤਾ ਹੈ, ਜੋ ਮੈਂ ਸਮਝਦਾ ਕਿ ਇੱਕ ਸਿੱਖੀ ਦਾ ਆਪਣਾ ਇਹ ਫਰਕ ਹੋਣਾ ਚਾਹੀਦਾ। ਬਹੁਤ ਵਾਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਹੁਕਮ ਕਰਦੇ ਸੀ ਕਿ ਤੁਸੀਂ ਕਿਤੇ ਜਾ ਰਹੇ ਹੋ, ਰਸਤੇ ਵਿੱਚ ਕੋਈ ਮਾਈਲਸਟੋਨ ਆ ਗਿਆ ਜਿੱਥੇ ਲਿਖਿਆ ਹੋਇਆ ਹੈ ਕਿ ਇਹ ਰਸਤਾ ਚੰਡੀਗੜ੍ਹ ਨੂੰ ਜਾਂਦਾ ਜਾਂ ਫਰੈਜ਼ਨੋ ਨੂੰ ਜਾਂਦਾ ਜਾਂ ਕਿਤੇ ਜਾਂਦਾ ਹੈ, ਜੇ ਤੁਸੀਂ ਉਹ ਮਾਈਲਸਟੋਨ ਨੂੰ ਫੜ ਕੇ ਬੈਠ ਜਾਓਗੇ, ਤੁਸੀਂ ਉੱਥੇ ਪਹੁੰਚ ਨਹੀਂ ਸਕਦੇ। ਭਾਵ ਇਹ ਕਿ ਜੇ ਤੁਸੀਂ ਉਸ ਰਸਤੇ ਤੇ ਤੁਰਨਾ ਹੈ ਜੋ ਸਤਿਗੁਰੂ ਸੱਚੇ ਪਾਤਸ਼ਾਹ ਨੇ, ਨਿਰੰਕਾਰ ਨੇ ਸਾਨੂੰ ਵੱਖੋ ਵੱਖਰੇ ਰੂਪਾਂ ਵਿੱਚ ਆ ਕੇ ਹੁਕਮ ਕੀਤਾ ਹੈ, ਉਸ ਰਸਤੇ ਤੇ ਸਾਨੂੰ ਤੁਰਨ ਦੀ ਲੋੜ ਹੈ। ਜੇ ਅਸੀਂ ਸੁੱਖ ਲੈਣਾ ਹੈ, ਸਾਨੂੰ ਉਸ ਰਸਤੇ ਤੇ ਗੁਰਬਾਣੀ ਪੜ੍ਹ ਕੇ ਸਾਡੇ ਅੰਦਰ ਅਸਰ ਹੋਵੇ, ਫਿਰ ਇਹ ਹੈ ਕਿ ਅਸੀਂ ਉਸ ਰਸਤੇ ਤੇ ਕਿੰਨਾ ਕੁ ਤੁਰ ਸਕਦੇ ਹਾਂ। ਘੱਟੋ ਘੱਟ ਜਦੋਂ ਅਸੀਂ ਪੜ੍ਹਾਂਗੇ, ਸਾਡੇ ਮਨ ਵਿੱਚ ਇਹ ਜੀਅ ਤੇ ਕਰੇਗਾ ਕਿ ਅਸੀਂ ਵੀ ਇਸ ਰਸਤੇ ਤੇ ਤੁਰੀਏ। ਤੁਸੀਂ ਜ਼ਿਆਦਾ ਪੜ੍ਹੇ ਲਿਖੇ ਨੌਜਵਾਨ ਬੈਠੇ ਹੋ। ਇੱਕੋ ਸਮਾਂ ਸੀ ਕਿ ਗੁਰਬਾਣੀ ਦੇ ਅਰਥ ਸਮਝ ਨਹੀਂ ਸੀ ਆਉਂਦੇ। ਅੱਜ ਬਹੁਤ ਟਰਾਂਸਲੇਸ਼ਨਸ ਅਵੇਲੇਬਲ ਨੇ, ਆਪਣੇ ਨਾਮਧਾਰੀ ਨੌਜਵਾਨਾਂ ਨੇ ਵੀ ਕਾਫੀ ਟਰਾਂਸਲੇਸ਼ਨਸ ਕੀਤੀਆਂ ਨੇ, ਖਾਸ ਕਰਕੇ ਜਿਹੜੀ ਨਿਤਨੇਮ ਦੀਆਂ ਬਾਣੀਆਂ ਨੇ, ਉਹਨਾਂ ਦੀਆਂ ਟਰਾਂਸਲੇਸ਼ਨਸ ਕੀਤੀਆਂ ਨੇ।
ਜੇ ਆਪਾਂ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਸਮਝਣ ਲੱਗ ਜਾਈਏ, ਸਮਝ ਓਨੀ ਓਨੀ ਆਉਂਦੀ ਹੈ ਕਿ ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਜੇ ਆਪਣਾ ਬੱਚਾ ਪਹਿਲੀ, ਦੂਜੀ, ਤੀਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਕਲਾਸਾਂ ਵਿੱਚ ਜਾਂਦਾ ਹੈ, ਜਦੋਂ ਆਪਾਂ ਉਸ ਰਸਤੇ ਤੇ ਤੁਰਦੇ ਹਾਂ ਤੇ ਤਾਂ ਹੀ ਸਾਨੂੰ ਸਮਝ ਆਉਂਦੀ ਹੈ। ਜੇ ਤੁਸੀਂ ਕਹੋਗੇ ਕਿ ਮੈਨੂੰ ਪਹਿਲੇ ਦਿਨ ਹੀ ਮੈਨੂੰ ਗੁਰਬਾਣੀ ਦੀ ਸਮਝ ਨਹੀਂ ਆਉਂਦੀ, ਤਾਂ ਸਿੰਪਲੀ ਤੁਹਾਡੇ ਮਨ 'ਚ ਆਏਗਾ, "It does not make me any sense." Probably you are right. ਜਿੰਨਾ ਚਿਰ ਤੁਸੀਂ ਉਸ ਰਸਤੇ ਤੇ ਤੁਰੋਗੇ ਨਹੀਂ, ਆਪਾਂ ਕਦੀ ਬੈਠਾਂਗੇ ਨਹੀਂ, ਕਦੀ ਆਪਾਂ ਮਨ ਲਾਵਾਂਗੇ ਨਹੀਂ, ਕਦੀ ਸਾਡੇ ਮਨ ਵਿੱਚ ਇਹ ਵਿਚਾਰ ਨਹੀਂ ਆਏਗਾ ਕਿ ਕਦੀ ਸਾਡੇ ਮਨ ਵਿੱਚ ਇਹ ਵਿਚਾਰ ਵੀ ਆਉਂਦਾ ਹੈ ਕਿ ਅਸੀਂ ਇਹ ਜਨਮ ਕਾਹਦੇ ਲਈ ਲਿਆ ਹੈ, ਅਸੀਂ ਮਨੁੱਖਾ ਜਨਮ ਵਿੱਚ ਕੀ ਕਰਨਾ ਹੈ, ਕੀ ਸਾਡਾ ਇੰਨਾ ਹੀ ਰੋਲ ਹੈ ਕਿ ਬੱਚੇ ਹੋ ਗਏ, ਬੱਚਿਆਂ ਨੂੰ ਪੜ੍ਹਾ ਦਿੱਤਾ, ਮੇਰਾ ਕੈਰੀਅਰ ਬਣ ਗਿਆ, ਉਸ ਤੋਂ ਬਾਅਦ ਬੱਚਿਆਂ ਦਾ ਬਣ ਗਿਆ। ਕੀ ਮੈਂ ਇਸੇ ਵਾਸਤੇ ਦੁਨੀਆ ਵਿੱਚ ਆਇਆ? ਕੀ ਮੈਂ ਇਸੇ ਵਾਸਤੇ ਹੀ ਪੈਦਾ ਹੋਇਆ? ਕੀ ਮੇਰਾ ਇੰਨਾ ਹੀ ਰੋਲ ਹੈ? You know, ਪੈਸੇ ਦੀ ਤਾਂ ਹੋੜ ਲੱਗੀ ਏ, ਹਰ ਕੋਈ ਕਮਾਉਂਦਾ ਵੀ ਏ। ਬੜਾ ਪਿਆਰਾ ਬਚਨ ਹੈ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ, ਜਿੱਥੇ ਸੱਚੇ ਪਾਤਸ਼ਾਹ ਇਹ ਹੁਕਮ ਕਰਦੇ ਨੇ ਕਿ ਮਾਇਆ ਹੋਵੇ ਪਰ ਮਾਇਆ ਦਾ ਆਧਾਰ ਨਾ ਹੋਵੇ। ਨਾ ਮਾਇਆ ਆਉਣ ਦੀ ਬਹੁਤ ਜ਼ਿਆਦਾ ਖੁਸ਼ੀ ਹੋਵੇ, ਨਾ ਮਾਇਆ ਜਾਂਦੀ ਬਹੁਤ ਦੁੱਖ ਦੇਵੇ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਮਾਟੀ ਕਾ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੈ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਕੁਛ ਮਿਲ ਜਾਂਦਾ ਹੈ ਤੇ ਹੰਕਾਰ ਆ ਜਾਂਦਾ ਹੈ, ਨਾਲ ਖੁਸ਼ੀ ਆ ਜਾਂਦੀ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ ਕਿ ਉਹ ਪਹਿਲੀ ਸਾਨੂੰ ਉਸ ਚੀਜ਼ ਦੀ ਇੰਨੀ ਜ਼ਿਆਦਾ ਖੁਸ਼ੀ ਵੀ ਨਾ ਹੋਵੇ, ਨਾ ਸਾਨੂੰ ਆਉਣ ਦੀ ਬਹੁਤ ਖੁਸ਼ੀ ਹੋਵੇ, ਨਾ ਸਾਨੂੰ ਜਾਣ ਦਾ ਬਹੁਤ ਦੁੱਖ ਹੋਵੇ। ਇਹ ਤਾਂ ਹੋਏਗਾ ਕਿ ਜਦੋਂ ਅਸੀਂ ਸਮਝਾਂਗੇ, ਹੇ ਮੇਰੇ ਮਾਲਕ, ਹੇ ਮੇਰੇ ਪਿਆਰੇ, ਇਹ ਦਿੱਤੀ ਵੀ ਤੇਰੀ ਹੈ, ਜੇ ਤੂੰ ਲਿਜਾਣ ਵੀ ਡਿਆ, ਉਹ ਵੀ ਤੂੰ ਹੀ ਲਿਜਾਣ ਡਿਆ, ਇਹ ਮੇਰਾ ਤਾਂ ਹੈ ਹੀ ਨਹੀਂ। ਗੁਰਬਾਣੀ ਦਾ ਇਹ ਰਸਤਾ ਕੀ ਹੈ? ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਿਆ, ਕਿਆ ਲਾਗੈ ਹੈ ਮੇਰਾ। ਉਹ ਅਵਸਥਾ ਬੜੀ ਬੜੀ ਉੱਚੀ ਅਵਸਥਾ ਹੈ, ਪਰ ਅਸੀਂ ਘੱਟ ਤੋਂ ਘੱਟ ਇਹ ਸੋਚ ਤੇ ਸਕਦੇ ਹਾਂ ਕਿ ਇੱਥੇ ਮੈਂ ਪਹੁੰਚਣਾ ਹੈ, ਮੈਂ ਕਿਸ ਤਰ੍ਹਾਂ ਪਹੁੰਚਣਾ ਹੈ, ਮੈਂ ਹੌਲੀ ਹੌਲੀ ਮੈਨੂੰ ਮੇਰਾ ਦੁੱਖ ਸੁੱਖ ਘਟ ਜਾਣ, ਮੇਰਾ ਟਾਰਗੇਟ ਸਿਰਫ ਮਾਇਆ ਨਾ ਹੋ ਜਾਵੇ, ਮੇਰਾ ਇਹ ਹੋ ਜਾਵੇ ਕਿ ਮੈਂ ਅਚੀਵ ਕੀ ਕਰਨਾ ਹੈ। ਤੁਸੀਂ ਸਾਰੇ ਇੱਥੇ ਆਏ ਹੋ, ਕਦੀ ਕਦੀ ਮਿਲਣ ਦਾ ਮੌਕਾ ਮਿਲਦਾ ਹੈ।
ਸੋ ਤਾਂ ਕਿ ਸਾਡਾ ਇਹ ਟਾਰਗੇਟ ਵੀ ਹੋ ਜਾਵੇ ਕਿ ਮੈਂ ਅਚੀਵ ਕੀ ਕਰਨਾ ਹੈ। ਮੈਂ ਇਹ ਅਚੀਵ ਕਰਨਾ ਹੈ ਕਿ ਮੇਰੇ ਪਾਤਸ਼ਾਹ, ਮੇਰਾ ਤਾਂ ਮੇਰੇ ਕੋਲ ਕੁਝ ਨਹੀਂ, ਇਹ ਸਾਰਾ ਕੁਝ ਹੈ ਹੀ ਤੇਰਾ। ਮੈਨੂੰ ਦੁੱਖ ਤੇ ਤਾਂ ਹੋਏਗਾ ਜੇ ਮੇਰਾ ਕੁਝ ਹੋਵੇ ਤੇ ਮੇਰੇ ਕੋਲੋਂ ਜਾਵੇ, ਕਿਉਂਕਿ ਜਦੋਂ ਹੈ ਹੀ ਤੇਰਾ, ਮੈਂ ਤੇਰਾ ਤੈਨੂੰ ਸੌਂਪ ਦਿੱਤਾ, ਤਾਂ ਹੁਣ ਮੈਨੂੰ ਦੁੱਖ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਗਰੀਬ ਨਵਾਜ ਕਿਰਪਾ ਕਰਦੇ ਸੀ, ਬਹੁਤ ਵਾਰੀ ਕਹਿੰਦੇ ਹੁੰਦੇ ਸੀ ਕਿ ਪਹਿਲਾਂ ਅਸੀਂ ਨਿਰਗੁਣ ਬਣਨਾ ਹੈ। ਸੱਚੇ ਪਾਤਸ਼ਾਹ ਹੁਕਮ ਕਰ ਦਿੰਦੇ ਸੀ, ਗੁਰਬਾਣੀ ਦਾ ਹੀ ਬਚਨ ਹੈ, ਮੋਹਿ ਨਿਰਗੁਣ ਸਭ ਗੁਣ ਤੇਰੇ। ਮੇਰੇ ਵਿੱਚ ਤਾਂ ਕੋਈ ਗੁਣ ਹੈ ਨਹੀਂ, ਜੋ ਸੁੱਖ ਦਿੱਤਾ ਹੈ, ਜੋ ਮੇਰੀ ਅਚੀਵਮੈਂਟ ਹੈ, ਜੋ ਮੈਂ ਕਰ ਰਿਹਾ, ਇਹ ਤੇ ਪਾਤਸ਼ਾਹ ਤੇਰਾ ਦਿੱਤਾ ਹੋਇਆ ਹੈ। ਜਿੰਨਾ ਹੌਲੀ ਹੌਲੀ ਅਸੀਂ ਇਸ ਚੀਜ਼ ਤੋਂ, ਮੈਂ ਤੋਂ ਤੇਰੇ ਤੇ ਆ ਜਾਵਾਂਗੇ, ਜਿੰਨਾ ਜਿੰਨਾ ਹੋ ਜਾਏਗਾ, ਓਨਾ ਓਨਾ ਸੁੱਖ ਵੱਲ ਨੂੰ ਅਸੀਂ ਵੱਧ ਜਾਵਾਂਗੇ। ਸੋ ਗੁਰਬਾਣੀ ਤਾਂ ਸਮੁੰਦਰ ਹੈ, ਪਰ ਇੱਕ ਇੱਕ ਚੀਜ਼ ਅਸੀਂ ਗ੍ਰਹਿਣ ਕਰੀਏ ਤੇ ਸਾਡੇ ਵਿੱਚ ਸਿੱਖੀ ਆਉਣ ਲੱਗ ਜਾਂਦੀ ਹੈ। ਇਹ ਅਸੀਂ ਸੱਚੇ ਪਾਤਸ਼ਾਹ ਦੇ ਸਿੱਖ ਹਾਂ। ਇੱਕ ਵਾਰੀ ਬੜੇ ਪਿਆਰ ਨਾਲ ਉਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰ ਕਰੀਏ ਜਿਨ੍ਹਾਂ ਨੇ ਇਹ ਸਿੱਖੀ ਸਰੂਪ ਦਿੱਤਾ। ਉਹ ਫਿਰ ਕਿਤੇ ਗੱਲ ਕਰਾਂਗੇ ਕਿ ਇਹ ਸਿੱਖੀ ਸਰੂਪ ਦੀ ਲੋੜ ਕਿਉਂ ਪਈ। ਇੱਕ ਵਾਰੀ ਬੜੇ ਪਿਆਰ ਨਾਲ ਆਖੀਏ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਨੂੰ ਇਹ ਸਿੱਖੀ ਸਰੂਪ ਇਹ ਦਿੱਤਾ। ਤੇ ਜਦੋਂ ਉਸ ਤੋਂ ਬਾਅਦ ਵਿੱਚ ਉਹ ਸਿੱਖੀ ਨੂੰ ਲੋਕ ਮਖੌਲ ਕਰਨ ਲੱਗ ਗਏ, ਉਹ ਸਿੱਖੀ ਨੂੰ ਸੁਰਜੀਤ ਕੀਤਾ ਜਿਸ ਪਾਤਸ਼ਾਹ ਨੇ, ਸਾਡਾ ਉਹਨਾਂ ਨਾਲ ਨਾਂ ਲੱਗਦਾ। ਇੱਕ ਵਾਰੀ ਬੜੇ ਪਿਆਰ ਨਾਲ ਆਖੀਏ, ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਪਰ ਮੈਂ ਇਹ ਅਰਜ਼ ਕਰਦਾ ਕਿ ਇਹ ਸਿੱਖੀ ਸਰੂਪ ਦਿੱਤਾ ਹੈ, ਸਾਡਾ ਉਸ ਸਿੱਖੀ ਦੇ ਨਾਮ ਨਾਲ ਲੱਗਦਾ, ਉਹ ਬੜੀ ਵਧੀਆ ਗੱਲ ਹੈ। ਪਰ ਅਸੀਂ ਇਹ ਪਹੁੰਚੀਏ ਕਿ ਸਾਡੇ ਕਰੈਕਟਰ, ਸਾਡਾ ਚਾਲ ਚੱਲਣ ਵੀ ਉੱਥੇ ਹੋਵੇ। ਬੜੀ ਵਾਰੀ ਗੱਲ ਕਰਦੇ ਹੁੰਦੇ ਆ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਬਚਨ ਹੈ, ਭਾਈ ਸਿੱਖ ਬੇਈਮਾਨ ਨਹੀਂ ਹੁੰਦਾ, ਜੇ ਬੇਈਮਾਨ ਹੁੰਦਾ ਤੇ ਸਿੱਖ ਨਹੀਂ ਰਹਿੰਦਾ। ਬੜੀ ਛੋਟੇ ਛੋਟੇ ਬਚਨ ਨੇ। ਇੱਕ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਬਚਨ ਹਰਪਾਲ ਸਿੰਘ ਜੀ ਯਾਦ ਕਰਾ ਰਹੇ ਸੀ। ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸਾਰੇ ਝਗੜੇ ਮੁੱਕ ਜਾਂਦੇ ਨੇ, ਆਪਣੇ ਹੱਕ ਦਾ ਥੋੜਾ ਜਿਹਾ ਦਾਨ ਕਰ ਦਿਓ, ਕਿਸੇ ਦੇ ਹੱਕ ਦੀ ਰੱਖਿਆ ਕਰ ਲਓ। ਉਹ ਸਤਿਗੁਰਾਂ ਦੇ ਬਚਨ ਬੜੇ ਛੋਟੇ ਛੋਟੇ ਨੇ, ਇੰਨੇ ਨਾਲ ਸਾਡੇ ਝਗੜੇ ਮੁੱਕਣ ਲੱਗ ਜਾਂਦੇ ਨੇ। ਸੋ ਇਹ ਗੱਲ ਕਰਦੇ ਅਸੀਂ, ਮੈਂ ਅਰਜ਼ ਬੇਨਤੀ ਇਹ ਕਰਦਾ ਕਿ ਤੁਸੀਂ ਪ੍ਰਦੇਸ਼ ਵਿੱਚ ਬੈਠੇ ਹੋ, ਖਾਸ ਕਰਕੇ ਅੱਗੋਂ ਨੌਜਵਾਨ ਤੁਸੀਂ ਇੱਥੇ ਪੜ੍ਹਦੇ ਹੋ, ਬੜਾ ਮੁਸ਼ਕਲ ਹੋ ਜਾਂਦਾ ਹੈ ਕਿ ਆਪਣੀ ਮਾਂ ਬੋਲੀ ਨੂੰ ਜਿਉਂਦੇ ਰੱਖਣਾ, ਆਪਣੇ ਕਲਚਰ ਨੂੰ ਜਿਉਂਦੇ ਰੱਖਣਾ, ਆਪਣੀ ਗੁਰਬਾਣੀ ਨੂੰ ਜਿਉਂਦੇ ਰੱਖਣਾ, ਉਹ ਸਿੱਖੀ ਦੇ ਨਾਲ ਜੁੜ ਕੇ ਰਹਿਣਾ। ਪਰ ਇਹ ਕੋਸ਼ਿਸ਼ ਕਰੋ, ਮਾਤਾ ਪਿਤਾ ਵੀ ਕੋਸ਼ਿਸ਼ ਕਰਨ। ਤੁਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਅਗਲੀ ਜਨਰੇਸ਼ਨ ਜਾਂਦੇ ਹਾਂ, ਤੁਹਾਡੇ ਚੈਲੰਜ ਵੱਧਦੇ ਜਾਂਦੇ ਨੇ, ਪਰ ਜਿਹੜੀ ਸਾਡੀ ਸਟਰੈਂਥ ਹੈ, ਜਿਹੜਾ ਸਾਡਾ ਹੈਰੀਟੇਜ ਹੈ, ਉਹ ਸਾਡੇ ਤੋਂ ਗੁਆਚ ਨਾ ਜਾਵੇ। ਸੋ ਇਹ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਪੰਜਾਬੀ ਆਉਂਦੀ ਹੋਵੇ। ਫਿਰ ਕਿਉਂਕਿ ਰਹੇ ਘੜੀ ਮੁੜੀ ਉਹ ਬਚਨ ਕਰਦੇ ਆ, ਕਿਉਂਕਿ ਜੋ ਕੁਝ ਪਾਇਆ ਉਹ ਸਤਿਗੁਰੂ ਜਗਜੀਤ ਸਿੰਘ ਦੇ ਚਰਨਾਂ ਵਿੱਚ ਰਹਿ ਕੇ ਪਾਇਆ। ਫਿਰ ਸੱਚੇ ਪਾਤਸ਼ਾਹ ਹੁਕਮ ਕਰਦੇ ਸੀ, ਕੁਝ ਵੀ ਬਣੋ, ਕਿਤੇ ਵੀ ਜਾਓ ਦੁਨੀਆ ਵਿੱਚ, ਪਰ ਪੰਜਾਬੀ ਜ਼ਰੂਰ ਰਹੋ। ਫਿਰ ਸੱਚੇ ਪਾਤਸ਼ਾਹ ਇੱਕ ਹੁਕਮ ਕਰਦੇ ਸੀ, ਆਫੀਸਰ ਬਣ ਜਾਓ, ਇੰਜੀਨੀਅਰ ਬਣ ਜਾਓ, ਪਰ ਸਿੱਖ ਜ਼ਰੂਰ ਰਹੋ। ਸੋ ਇਹ ਜ਼ਰੂਰੀ ਚੀਜ਼ ਹੈ ਕਿ ਸਾਡੀ ਸਿੱਖੀ ਰਵੇ। ਸਿੱਖੀ ਸਾਡੀ ਪੰਜਾਬੀ ਰਹਿਣਾ ਵੀ ਜ਼ਰੂਰੀ ਹੈ, ਕਿਉਂਕਿ ਸਾਡੀ ਗੁਰਬਾਣੀ ਹਾਲਾਂਕਿ ਠੀਕ ਹੈ ਕਿ ਟਰਾਂਸਲੇਸ਼ਨਸ ਮਿਲ ਜਾਂਦੀਆਂ ਨੇ, ਪਰ ਜੇ ਅਸੀਂ ਪੰਜਾਬੀ ਰਹਿ ਕੇ ਪੰਜਾਬੀ ਵਿੱਚ ਪੜ੍ਹ ਕੇ ਅਰਥ ਸਮਝਾਂਗੇ, ਜੇ ਸਾਨੂੰ ਉਹ ਕਲਚਰ ਆਉਂਦਾ ਹੋਏਗਾ ਤੇ ਬਹੁਤ ਸੌਖਾ ਹੋ ਜਾਏਗਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਬੜੀ ਖੁਸ਼ੀ ਹੈ ਜੇ ਤੁਸੀਂ ਆਖੋਗੇ ਆਪਾਂ ਬੈਠ ਕੇ ਡਿਸਕਸ਼ਨ ਕਰ ਲੈਂਦੇ ਹਾਂ। ਅੱਜ ਹੀ ਸ਼ਾਇਦ ਸੱਚੇ ਪਾਤਸ਼ਾਹ ਦੇ ਵਿਚਾਰ ਹੁਕਮ ਵਿੱਚ ਆਇਆ ਸੀ ਕਿ ਬੈਠੇ ਹਾਂ ਆਪਾਂ ਗੁਰਬਾਣੀ ਦੀ ਕਿਸੇ ਤੁਕ ਤੇ ਬੈਠ ਕੇ ਵਿਚਾਰ ਕਰੀਏ, ਕਿਉਂਕਿ ਜਦੋਂ ਅਸੀਂ ਬੈਠ ਕੇ ਵਿਚਾਰ ਕਰਦੇ ਹਾਂ ਸਾਡਾ ਮਨ ਚੰਗਾ ਬਣਦਾ। ਹੁਕਮ ਕਰਦੇ ਨੇ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜਿੰਨੀ ਵੀ ਆਪਾਂ ਇੱਕ ਘੜੀ, 1 ਮਿੰਟ, 5 ਮਿੰਟ, 10 ਮਿੰਟ ਅਸੀਂ ਯਾਦ ਕਰਦੇ ਹਾਂ, ਜਦੋਂ ਸਾਡੇ ਮਨ ਵਿੱਚ ਉਹ ਯਾਦ ਆਉਂਦੀ ਹੈ, ਜਦੋਂ ਅਸੀਂ ਉਹ ਗੋਸ਼ਟ ਕਰਦੇ ਹਾਂ, ਉਸ ਗੱਲ ਤੇ ਗੱਲ ਕਰਦੇ ਹਾਂ, ਤਾਂ ਸਾਡਾ ਉਹ ਟਾਈਮ ਚੰਗਾ ਲੰਘਦਾ ਹੈ, ਸਾਡਾ ਉਹ ਟਾਈਮ ਹੀ ਲੇਖੇ ਲੱਗਦਾ ਹੈ। ਸਾਡਾ ਇਸ ਜੀਵਨ ਵਿੱਚ ਆਇਆ ਉਹ ਹੀ ਟਾਈਮ ਜਿਹੜਾ ਉਹ ਹੀ ਸਾਡਾ ਕੰਮ ਦਾ ਟਾਈਮ ਹੈ। ਬਾਕੀ ਤਾਂ ਚਲੋ ਅਸੀਂ ਮਾਇਆ ਵਿੱਚ ਇੱਕ ਭੁਲੇਖੇ ਵਿੱਚ ਲੱਗੇ ਹਾਂ, ਉਹ ਵੀ ਉਹਨਾਂ ਨੇ ਲਾਇਆ, ਉਹ ਲੱਗੇ ਰਹਿੰਦੇ ਹਾਂ, ਪਰ ਜਦੋਂ ਅਸੀਂ ਬੈਠਾਂਗੇ, ਅਸੀਂ ਡਿਸਕਸ਼ਨ ਕਰਾਂਗੇ। ਸੋ ਮੈਂ ਅਰਜ਼ ਕਰਦਾ ਸੀ ਕਿ ਬੜੀ ਖੁਸ਼ੀ ਹੋਵੇ ਤੁਹਾਡੇ ਚੋਂ ਕੋਈ ਵੀ ਇਹ ਡਿਸਕਸ਼ਨ ਕਰਨੀ ਚਾਹਵੇ, ਗੁਰਬਾਣੀ ਤੁਸੀਂ ਪੜ੍ਹੀ ਹੋਵੇ, ਕਿਸੇ ਤੁਕ ਤੇ ਆਪਾਂ ਗੱਲ ਕਰਨੀ ਹੋਵੇ, ਉਹ ਬਹੁਤ ਚੰਗਾ ਲੱਗਦਾ ਹੈ। ਕਿਉਂਕਿ ਬੈਠਿਆਂ ਬੈਠਿਆਂ ਅੱਜ ਵੀ ਕੋਈ ਬਾਹਰੋਂ ਸਿੰਘ ਆਏ ਸੀ ਗੁਰਦੁਆਰੇ ਤੋਂ ਤੇ ਉਹ ਗੱਲ ਕਰਨ ਲੱਗ ਗਏ ਕਿ ਕੀ ਕੀ ਗੱਲ ਹੈ ਕਿ ਸਾਡੇ ਬੱਚੇ ਜ਼ਿਆਦਾ ਰੇਡੀਕਲਾਈਜੇਸ਼ਨ ਵੱਲ ਨੂੰ ਜਾ ਰਹੇ ਨੇ। ਤੇ ਮੈਂ ਉਹਨਾਂ ਨੂੰ ਗੱਲ ਕਰਦਾ ਸੀ, ਮੈਂ ਕਿਹਾ ਗੁਰਬਾਣੀ ਇਹ ਹੈ, ਗੁਰਬਾਣੀ ਤਾਂ ਕਦੀ ਵੰਡ ਹੀ ਨਹੀਂ ਪਾਉਂਦੀ। ਗੁਰਬਾਣੀ ਜਿਹੜੀ ਹੈ ਉਹ ਸਾਰਿਆਂ ਦੀ ਸਾਂਝੀ ਹੈ, ਉਹ ਕਿਸੇ ਸਪੈਸੀਫਿਕ ਧਰਮ ਵਾਸਤੇ ਨਹੀਂ, ਕਿ ਸਿੱਖਾਂ ਵਾਸਤੇ ਨਹੀਂ, ਹਿੰਦੂਆਂ ਵਾਸਤੇ ਨਹੀਂ, ਉਹ ਮੁਸਲਮਾਨਾਂ ਵਾਸਤੇ ਨਹੀਂ, ਉਹ ਗੁਰਬਾਣੀ ਤਾਂ ਸਾਰਿਆਂ ਵਾਸਤੇ ਹੀ ਹੈ। ਕੋਈ ਵੀ ਉਸ ਰਸਤੇ ਤੇ ਚੱਲ ਕੇ ਕਲਿਆਣਕਾਰੀ ਜੀਵਨ ਬਿਤਾ ਸਕਦਾ ਹੈ, ਸੁੱਖ ਪਾ ਸਕਦਾ ਹੈ, ਉੱਥੇ ਪਹੁੰਚ ਸਕਦਾ ਹੈ ਜਿੱਥੇ ਦੁੱਖ ਕੋਈ ਰਹਿੰਦਾ ਹੀ ਨਹੀਂ। ਸੋ ਆਪਾਂ ਮੇਰੀ ਇਹ ਬੇਨਤੀ ਹੈ ਕਿ ਜਿਹੜੇ ਨਹੀਂ ਸਿੱਖ ਸਕੇ ਉਹ ਇਹ ਕੋਸ਼ਿਸ਼ ਕਰੋ ਕਿ ਗੁਰਬਾਣੀ ਸਿੱਖੋ। ਆਨਲਾਈਨ ਬਹੁਤ ਕਲਾਸਾਂ ਨੇ, ਆਪਣੇ ਨੌਜਵਾਨ ਬਹੁਤ ਆਨਲਾਈਨ ਕਲਾਸਾਂ ਲੈਂਦੇ ਨੇ। ਤੁਸੀਂ ਥੋੜ੍ਹਾ ਥੋੜ੍ਹਾ ਪੜ੍ਹਨ ਲੱਗ ਜਾਓਗੇ, ਤੁਹਾਨੂੰ ਆਉਣ ਲੱਗ ਜਾਏਗੀ। ਬਹੁਤ ਕੁਝ ਕਰਦੇ ਹੋ, ਇਹ ਜ਼ਿੰਦਗੀ ਵਿੱਚ ਦੇਖਿਆ, ਬਹੁਤ ਬਿਜ਼ੀ ਰਹਿ ਕੇ ਵੀ ਦੇਖਿਆ, ਆਪਣੇ ਕੋਲ ਟਾਈਮ ਬਹੁਤ ਹੁੰਦਾ। ਜੇ ਤੁਸੀਂ ਆਪਣਾ ਹੀ ਸਾਰਿਆਂ ਦਾ ਦੇਖੋਗੇ, ਤੁਹਾਡਾ ਸਕਰੀਨ ਟਾਈਮ ਕਿੰਨਾ, ਤੁਸੀਂ ਆਪਣੇ ਆਪ ਹੀ ਐਨਾਲਿਸਿਸ ਕਰ ਸਕਦੇ ਹੋ। ਇਹ ਨਹੀਂ ਹੁੰਦਾ ਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ, ਪਰ ਇਹ ਅਲੂਣੀ ਸੇਲ ਹੈ। ਪਰ ਅਸੀਂ ਇਹ ਸਮਝ ਕੇ ਕਰਨਾ ਕਿ ਸਾਨੂੰ ਇਹ ਮਨੁੱਖਾ ਜਨਮ ਮਿਲਿਆ, ਕਿਸ ਵਾਸਤੇ ਮਿਲਿਆ। ਅਸੀਂ ਗੁਰਬਾਣੀ ਨਾਲ ਜੁੜਾਂਗੇ, ਗੁਰਬਾਣੀ ਨਾਮ ਦੇ ਗੁਣ ਦੱਸਦੀ ਹੈ। ਅਸੀਂ ਨਾਮ ਜਪਾਂਗੇ, ਅਸੀਂ ਦੁੱਖ ਸੁੱਖ ਤੋਂ ਉੱਪਰ ਹੋਵਾਂਗੇ, ਅਸੀਂ ਮਾਇਆ ਨੂੰ ਆਪਣੀ ਨਹੀਂ ਸਮਝਾਂਗੇ ਤੇ ਸਾਨੂੰ ਸੁੱਖ ਦੇ ਰਸਤੇ ਲੱਭਣ ਲੱਗ ਜਾਣਗੇ। ਸੋ ਤੁਸੀਂ ਗੁਰੂ ਨਾਨਕ, ਸਤਿਗੁਰੂ ਰਾਮ ਸਿੰਘ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਆਪਾਂ ਸਿੱਖ ਇਕੱਠੇ ਹੋਏ ਹਾਂ। ਬੜੇ ਪਿਆਰੇ ਉਹਨਾਂ ਦੇ ਬਚਨ ਨੇ, ਅਸੀਂ ਸੱਚੀ ਮੁੱਚੀ ਉਹਨਾਂ ਦੇ ਸਿੱਖ ਬਣ ਸਕੀਏ। ਆਪਾਂ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਕਿਰਪਾ ਕਰ ਸਾਨੂੰ ਸਿੱਖ ਬਣਾ। ਪਰ ਰੋਜ਼ ਮੰਗਦੇ ਹਾਂ ਕਿ ਜਿਹੜੀ ਗੁਰਬਾਣੀ ਤੂੰ ਉਚਾਰੀ ਹੈ, ਜਿਹੜੀ ਤੁਸੀਂ ਮਨੁੱਖਾ ਰੂਪ ਵਿੱਚ ਇਹ ਗੁਰਬਾਣੀ ਉਚਾਰੀ ਹੈ, ਇਹ ਸਾਡੇ ਅੰਦਰ ਇਸ ਦਾ ਭਾਵ ਆਵੇ, ਸਾਡਾ ਜੀਵਨ ਇਸ ਮੁਤਾਬਕ ਬਣ ਸਕੇ। ਸੋ ਇਹ ਅਰਜ਼ ਬੇਨਤੀ ਕਰਦਾ ਹੋਇਆ, ਤੁਸੀਂ ਇਕੱਠੇ ਹੁੰਦੇ ਹੋ, ਤੁਹਾਡੇ ਬੱਚਿਆਂ ਨੂੰ ਗੁਰਬਾਣੀ ਆਉਂਦੀ ਹੋਵੇ, ਆਪਾਂ ਕੀ ਗੁਰਬਾਣੀ ਪੜ੍ਹਦੇ ਹਾਂ, ਆਪੋ ਵਿੱਚ ਹੀ ਤੁਸੀਂ ਡਿਸਕਸ਼ਨ ਸ਼ੁਰੂ ਕਰ ਲਓ, ਸਾਨੂੰ ਕੁਝ ਪੁੱਛਣਾ ਸਾਨੂੰ ਪੁੱਛਿਆ ਕਰੋ ਤੇ ਨਾਮ ਤੇ ਗੁਰਬਾਣੀ ਨਾਲ ਜੁੜੀਏ, ਸਿੱਖੀ ਨਾਲ ਜੁੜੀਏ। ਇੱਕ ਸਿੱਖੀ ਮੈਂ ਹੋਰ ਅਰਜ਼ ਬੇਨਤੀ ਕਰਨਾ ਚਾਹੁੰਦਾ, ਜਦੋਂ ਸਿੱਖੀ ਆਉਂਦੀ ਹੈ ਤੇ ਹੰਕਾਰ ਮੁੱਕ ਜਾਂਦਾ ਹੈ। ਇਹ ਦੋ ਚੀਜ਼ਾਂ ਇਕੱਠੀਆਂ ਹੋਣੀਆਂ ਬਹੁਤ ਮੁਸ਼ਕਲ ਨੇ। ਬਹੁਤ ਜ਼ਿਆਦਾ ਈਗੋ ਲੈ ਕੇ ਸਿੱਖੀ ਤੇ ਤੁਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਸੱਚ ਪਾਤਸ਼ਾਹ ਵੀ ਹੁਕਮ ਕਰਦੇ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ ਜਾਂ ਇੱਕ ਠਾਏ। ਜਿੱਥੇ ਹਉਮੈ ਆ ਜਾਂਦੀ ਹੈ ਉੱਥੇ ਨਾਮ, ਇੱਥੇ ਨਾਮ ਤੋਂ ਭਾਵ ਪ੍ਰਭੂ ਹੈ, ਹਰੀ ਹੈ, ਪਰਮਾਤਮਾ ਹੈ, ਅਕਾਲ ਪੁਰਖ ਹੈ, ਉਹ ਅਵਿਨਾਸੀ ਪ੍ਰਭੂ ਹੈ, ਉਹ ਮਨ ਵਿੱਚ ਨਹੀਂ ਵਸਦਾ ਜਿੱਥੇ ਹੰਕਾਰ ਆ ਜਾਂਦਾ, ਕਿਉਂਕਿ ਉਹਨੂੰ ਹੰਕਾਰ ਚੰਗਾ ਨਹੀਂ ਲੱਗਦਾ। ਹਰਜੂ ਹੰਕਾਰ ਨਾ ਭਾਵਈ, ਇਸ ਤਰ੍ਹਾਂ ਵੀ ਸੱਚ ਪਾਤਸ਼ਾਹ ਹੁਕਮ ਕਰਦੇ ਨੇ, ਉਹਨਾਂ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਸੋ ਮੈਂ ਇਹ ਅਰਜ਼ ਕਰਨੀ ਚਾਹੁੰਦਾ ਕਿ ਸਿੱਖੀ ਵਿੱਚ ਸਾਦਗੀ ਬਹੁਤ ਜ਼ਰੂਰੀ ਹੈ। ਤੁਹਾਡੇ ਆਨੰਦ ਹੁੰਦੇ ਨੇ, ਇੱਥੇ ਰਸਮਾਂ ਹੁੰਦੀਆਂ ਨੇ, ਕੋਸ਼ਿਸ਼ ਕਰੋ ਕਿ ਅਸੀਂ ਦੁਨੀਆ ਨੂੰ ਦਿਖਾਉਣ ਨੂੰ ਸਾਨੂੰ ਕੁਛ ਨਾ ਕਰਨਾ ਪਵੇ, ਸਾਨੂੰ ਆਪਣੀ ਸਾਦਗੀ ਤੇ ਮਾਣ ਹੋਵੇ। ਤੁਹਾਡੇ ਵਿਆਹ ਵੀ ਹੋਣ ਤਾਂ ਉਹ ਸਾਦੇ ਹੋਣ, ਜੋ ਸਾਨੂੰ ਰਸਮ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਦਿੱਤੀ ਹੈ ਸਾਨੂੰ ਉਸ ਦਾ ਮਾਣ ਹੋਵੇ। ਸੋ ਇੱਕ ਸਾਦਗੀ ਰਹਿਣੀ ਵੀ ਬਹੁਤ ਜ਼ਰੂਰੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਇਆ ਵੀ ਦੇਣ, ਪਰ ਮਾਇਆ ਦੇ ਨਾਲ ਸਾਨੂੰ ਹੰਕਾਰ ਤੋਂ ਬਚਾ ਕੇ ਰੱਖਣ, ਸਾਨੂੰ ਸਾਦਗੀ ਦੀ ਵੀ ਕਿਰਪਾ ਹੋਵੇ। ਸੋ ਇੱਕ ਸਰਲਤਾ, ਸਾਦਗੀ, ਇੱਕ ਬੜੀ ਖੁਸ਼ੀ ਹੁੰਦੀ ਹੈ ਤੁਸੀਂ ਆਪਾਂ ਕਰਦੇ ਹਾਂ, ਆਪੋ ਵਿੱਚ ਰਵੇ, ਇਹ ਆਪਣੇ ਵਿੱਚ ਚੀਜ਼ ਜਿਉਂਦੀ ਰਵੇ ਸੇਵਾ ਕਰਨ ਦੀ। ਘਰ ਆਏ ਦੀ ਸੇਵਾ ਕਰਦੇ ਹਾਂ ਔਰ ਸੇਵਾ ਬਿਨਾਂ ਹੰਕਾਰ ਤੋਂ ਕਰਦੇ ਹਾਂ। ਕੋਈ ਲੰਗਰ ਦੀ ਸੇਵਾ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰਦਾ ਹੈ, ਪਰ ਸੇਵਾ ਦਾ ਵੀ ਆਪਣਾ ਮੁੱਲ ਹੈ। ਔਰ ਸੇਵਾ ਕਰਕੇ ਕਦੀ ਮਨ 'ਚ ਨਾ ਇਹ ਆਵੇ ਕਿ ਮੈਂ ਸੇਵਾ ਕਰਦਾ। ਸੇਵਾ ਕਰਕੇ ਇਹ ਯਾਦ ਰੱਖੋ, ਇਹ ਪਾਤਸ਼ਾਹ ਤਾਂ ਤੂੰ ਦਿੱਤਾ, ਇਹ ਸੇਵਾ ਕਰਨ ਦਾ ਵੀ ਮੌਕਾ ਮੈਨੂੰ ਤੂੰ ਦਿੱਤਾ। ਜੇ ਮੈਂ ਕਿਸੇ ਦੀ ਮਦਦ ਕਰ ਸਕਿਆ, ਇਹ ਤਾਂ ਕਿਹੜਾ ਮੈਂ ਨਾਲ ਲੈ ਕੇ ਆਇਆ, ਤੇਰੀ ਦਿੱਤੀ ਮੈਂ ਮਦਦ ਕਰਦਾ। ਤੂੰ ਧੰਨ ਹੈ ਜੋ ਮੇਰੇ ਤੋਂ ਸੇਵਾ ਲੈਣਾ, ਜੋ ਤੂੰ ਮੇਰੇ ਤੋਂ ਸੇਵਾ ਕਰਾਉਣਾ, ਤੂੰ ਧੰਨ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਆਪੋ ਵਿੱਚ ਇਹ ਗੱਲਾਂ ਕਰੋਗੇ, ਤੁਹਾਨੂੰ ਸਿੱਖ ਹੋਣ ਦਾ ਮਾਣ ਹੋਏਗਾ, ਤੁਹਾਨੂੰ ਸਿੱਖੀ ਚੰਗੀ ਲੱਗੇਗੀ। ਕਦੀ ਸਾਨੂੰ ਸਿੱਖੀ ਓਪਰੀ ਨਾ ਲੱਗੇ, ਸਾਨੂੰ ਕਦੀ ਇਹ ਨਾ ਲੱਗੇ ਕਿ ਲੋਕ ਸਾਨੂੰ ਕੀ ਆਖਣਗੇ, ਸਾਨੂੰ ਸਿੱਖ ਹੋਣ ਦਾ ਮਾਣ ਹੋਵੇ। ਸੋ ਅਸੀਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਰਾਹਾਂ ਤੇ ਚੱਲ ਸਕੀਏ। ਆਪ ਜੀ ਸਾਰਿਆਂ ਨੇ ਸੇਵਾ ਕੀਤੀ ਹੈ, ਇੱਥੋਂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਹੈ, ਬਖਸ਼ਿਸ਼ ਕਰਨ, ਸਿੱਖੀ ਬਖਸ਼ਣ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ ਸ੍ਰੀ ਅਕਾਲ।